ਜੀ ਦੇ ਨਿਵਾਸ ਸਥਾਨ ਤੇ ਅ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਬਰਥਡੇ ਨੂੰ ਸਮਰਪਿਤ medical camp ਅ, ਲਾਇਆ ਗਿਆ। ਸੋ ਸਭ ਤੋਂ ਪਹਿਲਾਂ ਤਾਂ ਸਭ ਨੂੰ ਗੁਰੂ ਸਾਹਿਬਾਨ ਜੀ ਦੇ ਬਰਥਡੇ ਦੀਆਂ ਬਹੁਤ-ਬਹੁਤ ਮੁਬਾਰਕਾਂ ਔਰ ਅ, ਡਾਕਟਰ ਅਤਰੀ ਜੀ ਦਾ ਇਹ ਬੜਾ ਖੂਬਸੂਰਤ ਉਪਰਾਲਾ। ਮੈਂ ਸਮਝਦਾ ਵੀ ਅ, ਇਸ ਕਿਸਮ ਦੀ ਅ, ਜਿਹੜੀ ਐਕਸਰਸਾਈਜ਼ ਹੈ, ਸਾਨੂੰ ਸਭ ਨੂੰ ਕਰਨੀ ਚਾਹੀਦੀ ਹੈ, ਤਾਂ ਜੋ ਅ, ਇਹਨਾਂ ਮਹਾਨ ਗੁਰੂਆਂ ਦੇ ਜਿਹੜੇ ਲਕਸ਼ ਨੇ, ਮਾਨਵਤਾ ਦੀ ਸੇਵਾ ਦਾ ਜਿਹੜਾ ਸੰਕਲਪ ਉਹਨਾਂ ਨੇ ਜ਼ਿੰਦਗੀ 'ਚ ਲਿਆ, ਉਹ ਸਾਰਥਕ ਹੁੰਦਾ ਸਾਨੂੰ ਅ, ਜਿਹੜਾ ਨਜ਼ਰ ਆਉਂਦਾ ਜਦੋਂ ਇਸ ਕਿਸਮ ਦੇ ਕੈਂਪ ਆਯੋਜਿਤ ਕੀਤੇ ਜਾਂਦੇ ਆ। ਸੋ ਅ, ਮੇਰੇ ਵੱਲੋਂ ਉਹਨਾਂ ਨੂੰ ਵੀ, ਉਹਨਾਂ ਦੀ ਸਾਰੀ ਟੀਮ ਨੂੰ, ਸਾਰੀ ਕੋਆਰਡੀਨੇਸ਼ਨ ਨੂੰ, ਅ, ਜਿਹੜੇ ਅੱਜ ਇੱਥੇ ਸ਼ਾਮਲ ਨੇ, ਔਰ ਲੋਕਾਂ ਨੂੰ ਇਸ ਕੈਂਪ ਦਾ ਵੱਧ ਤੋਂ ਵੱਧ ਲਾਭ ਉਠਾਉਣਾ ਚਾਹੀਦਾ। ਸੋ ਫਿਰ ਦੁਬਾਰਾ ਅ, ਡਾਕਟਰ ਅਤਰੀ ਜੀ ਦੀ ਟੀਮ ਨੂੰ, ਇਹਨਾਂ ਦੇ ਪਰਿਵਾਰ ਨੂੰ, ਇਹਨਾਂ ਦੇ ਸਾਰੇ ਦੋਸਤਾਂ ਮਿੱਤਰਾਂ ਨੂੰ ਗੁਰੂ ਸਾਹਿਬਾਨ ਜੀ ਦੇ ਬਰਥਡੇ ਦੀਆਂ ਮੁਬਾਰਕਾਂ ਔਰ ਜਿਹੜਾ ਕੈਂਪ ਆਯੋਜਿਤ ਕੀਤਾ, ਮੈਂ ਸਮਝਦਾ ਵੀ ਇਹ ਵੀ ਐਪਰੀਸ਼ੀਏਟ ਕਰਨ ਵਾਲਾ ਇਹਨਾਂ ਦਾ ਕਦਮ ਹੈਗਾ। ਸੋ ਸਮੁੱਚੇ ਲੋਕਾਂ ਨੂੰ ਇਸ ਕਿਸਮ ਦੇ ਜਿਹੜੇ ਯਤਨ ਉਹ ਕਰਦੇ ਰਹਿਣਾ ਚਾਹੀਦਾ।
ਸਰ, ਜ਼ਿਲ੍ਹੇ।